ਆ ਜਿਹੜਾ ਅਟੈਕ ਹੈ, ਅਟੈਕ ਔਨ Punjab ਦੀ ਸਟੇਬਿਲਿਟੀ ਤੇ Punjab ਦੀ ਭਾਈਚਾਰਕ ਸਾਂਝ ਤੇ ਅਟੈਕ। ਇਹ ਤੋਂ ਜ਼ਿਆਦਾ ਮਾੜੀ ਸਰਕਾਰ ਹੋ ਨਹੀਂ ਸਕਦੀ। ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲਓ ਤੁਸੀਂ, ਆਪਣੇ ਸ਼ਹਿਰ 'ਚ ਹੀ ਪੁੱਛ ਲਓ, ਸਾਰਿਆਂ ਤੋਂ ਫਿਰੌਤੀ ਲੈ ਗਏ, ਡਰਾਉਂਦੇ ਆ ਗੈਂਗਸਟਰ। ਨਾਲੇ ਹੁਣ ਆ ਗ੍ਰਨੇਡ ਅਟੈਕ ਕਰਨ ਲੱਗੇ, ਡਰਾਉਣ ਲੱਗੇ, ਮਾਰਨ ਲੱਗੇ। ਇੱਥੇ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ। ਚੋਰੀਆਂ, ਡਕੈਤੀਆਂ, 24 ਘੰਟੇ ਕੰਮ ਚੱਲੀ ਜਾਂਦਾ ਹੈ, ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ। ਅੱਜ ਸਹੀ ਮਾਇਨੇ ਤੇ Punjab ਨੂੰ ਟੇਕ ਓਵਰ ਕਰ ਲਿਆ ਕੇਜਰੀਵਾਲ ਨੇ। ਸਿਸੋਡੀਏ ਨੂੰ ਚਾਰ ਮਹਿਕਮੇ ਦਿੱਤੇ, ਸਿਸੋਡੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ, ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ, ਉਹ ਵੀ ਦਿੱਲੀਓਂ ਆ ਗਿਆ, ਉਹਨੂੰ ਵੀ ਕੋਠੀ ਦਿੱਤੀਆਂ। ਤੁਸੀਂ ਦੇਖ ਲਓ, ਅੱਜ ਸਕੂਲ ਦਾ ਉਦਘਾਟਨ ਸਿਸੋਡੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ Punjab 'ਚ। ਇਹ ਤੋਂ ਮਾੜੀ ਹਾਲਤ ਕੀ ਹੈ? ਤੇ ਮੈਂ ਅਸ਼ੋਰ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਕਿ Punjab ਵਿੱਚ, ਕਿਉਂਕਿ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਸਾਡੇ ਵਾਸਤੇ Punjab ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ। ਤੇ ਭਾਈਚਾਰਕ ਸਾਂਝ ਹੈਗੀ ਜਿਹੜਾ ਆਪਣਾ ਸਭ ਤੋਂ ਵੱਡਾ, ਮੈਂ ਕਹਿੰਦਾ Punjab ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ, ਉਹ ਭਾਈਚਾਰਕ ਸਾਂਝ ਦੀ। ਉਹ ਜਿੰਨੀ ਮਰਜ਼ੀ ਜ਼ੋਰ ਲਾ ਲੈਣ, ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ। ਆਹ ਸਾਰਿਆਂ ਪੰਜਾਬੀਆਂ ਦਾ ਫੈਸਲਾ ਵੀ ਹੈ।